ਸੋ ਅੱਜ ਦਾ ਉਹ ਦਿਨ ਜਿਸ ਦਾ ਹਰ ਇੱਕ ਸਿੱਖ ਕੌਮ ਦੇ ਹਮਾਇਤੀ ਨੂੰ ਉਡੀਕ ਸੀ, ਉਹ ਦਿਨ ਆਇਆ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੱਡਾ ਫੈਸਲਾ ਆਇਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਹਰਪ੍ਰੀਤ ਸਿੰਘ ਵੱਲੋਂ ਇਹ ਜੋ ਫੈਸਲਾ ਸੁਣਾਇਆ ਗਿਆ ਹੈ, ਤੁਹਾਨੂੰ ਤਰਤੀਬ ਵਾਈਜ਼ ਦੱਸ ਦਿੰਨੇ ਆ ਕਿ 3 ਦਸੰਬਰ 2024 ਤੋਂ ਜੋ ਧਾਰਮਿਕ ਸਜ਼ਾ ਲਗਾਈ ਗਈ ਹੈ, ਉਸ ਬਾਰੇ ਦੱਸਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਸੀ, ਜਿਨ੍ਹਾਂ ਜਿਨ੍ਹਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ, ਉਹਨਾਂ ਨੂੰ ਕੀ ਕੀ ਸਜ਼ਾਵਾਂ ਮਿਲੀਆਂ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਕੱਲ ਤੋਂ ਇਹ 1 ਘੰਟਾ ਰੋਜ਼ਾਨਾ ਦਰਬਾਰ ਸਾਹਿਬ ਦੇ ਵਿੱਚ ਜੋ ਬਾਥਰੂਮ ਬਣੇ ਹੋਏ ਨੇ, ਉਹਨਾਂ ਦੀ ਸਫਾਈ ਕਰਨਗੇ। ਉਪਰੰਤ ਉਸ ਤੋਂ ਇਸ਼ਨਾਨ ਕਰਨ ਤੋਂ ਬਾਅਦ ਇਹ ਲੰਗਰ ਹਾਲ ਦੇ ਵਿੱਚ ਜਾ ਕੇ ਸੰਗਤ ਦੇ ਜੂਠੇ ਭਾਂਡੇ ਮਾਂਜਣਗੇ। ਇਸ ਤੋਂ ਬਾਅਦ ਇਹਨਾਂ ਵੱਲੋਂ 1 ਘੰਟਾ ਇਹ ਕੀਰਤਨ ਸੁਣਨਗੇ ਤੇ 1 ਘੰਟਾ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਣਗੇ ਇਹਨਾਂ ਵੱਲੋਂ। ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਦੀ ਲੱਤ ਦੇ ਵਿੱਚ ਜੋ ਸੱਟ ਲੱਗੀ ਹੋਈ ਹੈ, ਉਸ ਦੇ ਚੱਲਦੇ ਧਿਆਨ ਰੱਖਿਆ ਗਿਆ ਹੈ, ਕਿਉਂਕਿ ਉਹ ਵੀਲ ਚੇਅਰ ਤੇ ਹੀ ਹੁਣ ਵੀ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਸਨ। ਸੋ ਉਸ ਨੂੰ ਲੈ ਕੇ ਕਿਹਾ ਗਿਆ ਹੈ ਕਿ ਗਲ ਦੇ ਵਿੱਚ ਤਖਤੀ ਪਾ ਕੇ ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਮਦਮਾ ਸਾਹਿਬ, ਇਸੇ ਤਰ੍ਹਾਂ ਤਿੰਨ ਤਖਤਾਂ ਦੇ ਬਾਹਰ ਇਹ ਜਿਸ ਤਰ੍ਹਾਂ ਸੁਰੱਖਿਆ ਕਰਮਚਾਰੀ ਦੀ ਇੱਕ ਭੂਮਿਕਾ ਨਿਭਾਉਣਗੇ, ਬਰਛਾ ਫੜ ਕੇ ਇਹਨਾਂ ਵੱਲੋਂ ਬੈਠਿਆ ਜਾਵੇਗਾ। ਦਰਬਾਰ ਸਾਹਿਬ ਦੇ ਬਾਹਰ ਸੁਖਬੀਰ ਬਾਦਲ ਗਲ ਦੇ ਵਿੱਚ ਤਖਤੀ ਪਾ ਕੇ ਬੈਠਣਗੇ ਤੇ ਉੱਥੇ ਜੋ ਹੈ ਰੱਖਿਆ ਕਰਨਗੇ। ਸੋ ਇਸ ਨੂੰ ਲੈ ਕੇ ਇਹ ਫੈਸਲਾ ਦਿੱਤਾ ਗਿਆ ਹੈ। ਇਸ ਤੋਂ ਬਾਅਦ ਦੱਸ ਦਈਏ ਕਿ ਜਿੰਨੇ ਵੀ ਜੋ ਸਾਬਕਾ ਮੰਤਰੀ ਹੈ, ਕਈਆਂ ਨੇ ਬਹਿਸ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ ਜਿਸ ਸਮੇਂ ਸਜ਼ਾਵਾਂ ਸੁਣਾਈਆਂ ਜਾਂਦੀਆਂ ਸੀ ਜਾਂ ਜਿਸ ਤਰ੍ਹਾਂ ਜਿਸ ਸਮੇਂ ਇਹ ਸਪਸ਼ਟੀਕਰਨ ਮੰਗਿਆ ਜਾ ਰਿਹਾ ਸੀ, ਇਹ ਜਵਾਬ ਮੰਗੇ ਜਾ ਰਹੇ ਸੀ, ਉਹਨਾਂ ਨੂੰ ਸਵਾਲ ਕੀਤੇ ਜਾ ਰਹੇ ਸੀ। ਸੋ ਇਸੇ ਦੇ ਚੱਲਦੇ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਵੀ ਤੁਹਾਨੂੰ ਦੱਸ ਦਈਏ ਕਿ ਤਿੰਨ ਸਾਬਕਾ ਜਥੇਦਾਰ ਆ ਜਿਹੜੇ, ਉਹਨਾਂ ਨੂੰ ਵੀ ਸਜ਼ਾਵਾਂ ਦਿੱਤੀਆਂ ਗਈਆਂ ਨੇ। ਇੱਥੇ ਗਿਆਨੀ ਗੁਰਬਚਨ ਸਿੰਘ ਸਾਬਕਾ ਜਥੇਦਾਰ ਤੋਂ ਸਾਰੀਆਂ ਜੋ ਉਹਨਾਂ ਨੂੰ ਸੁੱਖ ਸਹੂਲਤਾਂ ਦਿੱਤੀਆਂ ਹੋਈਆਂ ਸੀ, ਉਹ ਵਾਪਸ ਲੈਣ ਦਾ ਹੁਕਮ ਦੇ ਦਿੱਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਲਈ ਇੱਕ ਹੋਰ ਜੋ ਹੈ ਇੱਕ ਵੱਡਾ ਫੈਸਲਾ ਉਹ ਆਇਆ ਕਿ ਸਾਬਕਾ ਮਰਹੂਮ ਮੁੱਖ ਮੰਤਰੀ ਪੰਜਾਬ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਦਾ ਜੋ ਅਵਾਰਡ ਹੈ, ਉਹ ਵਾਪਸ ਲੈਣ ਦੇ ਹੁਕਮ ਜਾਰੀ ਹੋ ਗਏ ਨੇ। ਸੋ ਇਸ ਨੂੰ ਲੈ ਕੇ ਇੱਕ ਵੱਡਾ ਫੈਸਲਾ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਕੌਮ ਨੂੰ ਫਖਰ ਹੈ ਇਹਨਾਂ ਤੇ, ਤੇ ਇਹਨਾਂ ਨੇ ਕੌਮ ਦੀ ਭਲਾਈ ਦੇ ਲਈ ਬਹੁਤ ਸਾਰੇ ਕੰਮ ਕੀਤੇ ਨੇ। ਇਸੇ ਦੇ ਚੱਲਦੇ ਜੋ ਧਾਰਮਿਕ ਸਜ਼ਾਵਾਂ ਸੁਣਾਈਆਂ ਗਈਆਂ ਨੇ, ਇਸ ਦੇ ਨਾਲ ਹੀ ਇਹਨਾਂ ਮੰਤਰੀਆਂ ਨੂੰ ਕਿਹਾ ਗਿਆ ਹੈ ਕਿ ਤੁਹਾਡੇ ਜਿੱਥੇ ਤੁਸੀਂ ਰਹਿੰਦੇ ਹੋ, ਉਹ ਘਰਾਂ ਦੇ ਕੋਲ ਜਿੰਨੇ ਵੀ ਗੁਰਦੁਆਰਾ ਸਾਹਿਬ ਹੈਗੇ ਆ, ਤੁਸੀਂ 5 ਦਿਨ ਲਗਾਤਾਰ ਉੱਥੇ ਜਾ ਕੇ ਵੀ ਸੇਵਾ ਕਰਨੀ ਹੈ ਝਾੜੂ ਪੋਚੇ ਦੀ, ਬਾਥਰੂਮ ਸਾਫ਼ ਕਰਨ ਦੀ ਜਾਂ ਫਿਰ ਜੂਠੇ ਭਾਂਡੇ ਮਾਂਜਣ ਦੀ। ਇਹ ਜੋ ਧਾਰਮਿਕ ਸਜ਼ਾਵਾਂ ਲਗਾਈਆਂ ਗਈਆਂ ਨੇ, ਸਜ਼ਾਵਾਂ ਜੋ ਹੈ ਇਹ ਜਦੋਂ ਇਹਨਾਂ ਨੇ ਭੁਗਤ ਲਈਆਂ, ਉਸ ਤੋਂ ਉਪਰੰਤ ਇਹਨਾਂ ਵੱਲੋਂ 11,000 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਹੈ ਜੋ ਉਹ ਕਰਵਾਈ ਜਾਵੇਗੀ। ਇਹ ਵੀ ਇਹਨਾਂ ਨੂੰ ਸਜ਼ਾ ਸੁਣਾਈ ਗਈ ਹੈ। ਇਸ ਦੇ ਨਾਲ ਹੀ ਜੋ ਵੀ ਇਹਨਾਂ ਨੂੰ ਅਹੁਦੇ ਜੋ ਮਿਲੇ ਹੋਏ ਸੀ, ਜਿਨ੍ਹਾਂ ਦੇ ਸਿਰ ਤੇ ਇਹਨਾਂ ਨੇ ਇੰਨੀ ਦੇਰ ਰਾਜ ਕੀਤਾ ਹੈ, ਬੜੀ ਇਹਨਾਂ ਨੇ ਠਾਠ ਬਾਠ ਨਾਲ ਰਹੇ ਆ, ਉਹ ਸਾਰੇ ਇਹਨਾਂ ਤੋਂ ਵਾਪਸ ਲਏ ਗਏ ਨੇ। ਇੱਥੇ ਇੱਕ ਹੋਰ ਵੱਡੀ ਖਬਰ ਜੋ ਹੈ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਹਿ ਦਿੱਤਾ ਗਿਆ ਹੈ ਕਿ ਲੀਡਰਸ਼ਿਪ ਨਹੀਂ ਕਰ ਸਕਦੀ ਇਹ ਪਾਰਟੀ। ਨਵੀਆਂ ਭਰਤੀਆਂ ਜੋ ਹਨ ਇਹ 6 ਮਹੀਨੇ ਦੇ ਵਿੱਚ ਕਰੀਆਂ ਜਾਣਗੀਆਂ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜੋ ਪ੍ਰਧਾਨ ਹੈ, ਪ੍ਰਧਾਨ ਵੀ ਚੁਣਿਆ ਜਾਵੇਗਾ। ਸੋ ਵੱਡੀ ਇਹ ਅੱਜ ਦੇ ਇਤਿਹਾਸ ਦੇ ਵਿੱਚ ਇਹ ਵੱਡਾ ਦਿਨ ਹੈ, ਕਿਉਂਕਿ ਇਹ ਪਾਰਟੀ ਹੈ ਜੋ ਇਸਨੇ ਲੰਬਾ ਸਮਾਂ ਰਾਜ ਕੀਤਾ ਹੈ ਪੰਜਾਬ ਦੇ ਉੱਤੇ ਤੇ ਪੰਜਾਬ ਦੇ ਲੋਕਾਂ ਦਾ ਇੱਕ ਵਿਸ਼ਵਾਸ ਬਣਿਆ ਸੀ। ਇਹ ਵਿਸ਼ਵਾਸ ਉਦੋਂ ਟੁੱਟਦਾ ਨਜ਼ਰ ਆਇਆ ਜਦੋਂ ਜਦੋਂ ਪੰਜਾਬ ਦੇ ਵਿੱਚ ਡੇਰਾ ਸਾਧ ਦੀ ਮੁਆਫੀ ਦੀ ਗੱਲ ਆਈ, ਜਾਂ ਫਿਰ ਜੇਕਰ ਅਸੀਂ ਬਰਗਾੜੀ ਦੀ ਗੱਲ ਕਰੀਏ, ਬਰਗਾੜੀ ਦੇ ਵਿੱਚ ਜੋ ਗੋਲੀਕਾਂਡ ਹੋਇਆ ਹੈ, ਜੋ ਬੇਅਦਬੀਆਂ ਹੋਈਆਂ ਆ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਹੌਲੀ-ਹੌਲੀ ਜਦੋਂ ਗੱਲਾਂ ਬਾਹਰ ਆਈਆਂ ਤਾਂ ਵਿਸ਼ਵਾਸ ਟੁੱਟਦਾ ਨਜ਼ਰ ਆਇਆ। ਜੋ ਅੱਜ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਇਆ ਹੈ, ਇਹ ਇਤਿਹਾਸਕ ਫੈਸਲਾ ਹੈ, ਜੇਕਰ ਇਹਨਾਂ ਨੂੰ ਧਾਰਮਿਕ ਸਜ਼ਾਵਾਂ ਦਿੱਤੀਆਂ ਗਈਆਂ। ਹਾਲਾਂਕਿ ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਸਾਡਾ ਇਹ ਰੋਜ਼ਾਨਾ ਦਾ ਕੰਮ ਹੈ, ਇਹਨਾਂ ਨੂੰ ਕੋਈ ਹੋਰ ਠੋਸ ਸਜ਼ਾ ਦੇਣੀ ਚਾਹੀਦੀ ਸੀ। ਤਾਂ ਇੱਥੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਜਥੇਦਾਰ ਹਰਪ੍ਰੀਤ ਸਿੰਘ ਦਾ ਕਹਿਣਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਗੁਰੂ ਸਾਹਿਬ ਨੇ ਜੋ ਵੀ ਸਜ਼ਾਵਾਂ ਆਪਣੇ ਸਿੱਖਾਂ ਨੂੰ ਦਿੱਤੀਆਂ ਨੇ, ਜਿਹੜੇ ਵੀ ਸਿੱਖ ਨੇ ਸ਼੍ਰੀ ਅਕਾਲ ਤਖਤ ਸਾਹਿਬ ਆ ਕੇ ਆਪਣੀ ਗਲਤੀ ਮੰਨੀ ਹੈ, ਉਹਨਾਂ ਨੂੰ ਮਾਫ ਕਰ ਦਿੱਤਾ ਗਿਆ ਹੈ। ਉਹਨਾਂ ਨੂੰ ਉਸੇ ਤਰੀਕੇ ਦੇ ਨਾਲ ਸਜ਼ਾਵਾਂ, ਧਾਰਮਿਕ ਸਜ਼ਾਵਾਂ ਦਿੱਤੀਆਂ ਗਈਆਂ ਨੇ ਕਿ ਅੱਗੇ ਤੋਂ ਇਹ ਇਦਾਂ ਦੇ ਜੋ ਗੁਨਾਹ ਹਨ ਉਹ ਨਾ ਕਰਨ। ਸੋ ਇਸ ਨੂੰ ਲੈ ਕੇ ਅੱਜ ਦਾ ਦਿਨ ਜੋ ਸ਼੍ਰੋਮਣੀ ਅਕਾਲੀ ਦਲ ਦੇ ਲਈ ਕਹਿ ਸਕਦੇ ਹਾਂ ਕਿ ਇਹ ਪਾਰਟੀ ਦੇ ਲਈ ਕਿੱਦਾਂ ਦਾ ਦਿਨ ਰਿਹਾ ਹੋਵੇਗਾ, ਜਿੱਥੇ ਸਾਰੀ ਜੋ ਲੀਡਰਸ਼ਿਪ ਹੈ ਇਹਨਾਂ ਤੋਂ ਹੱਕ ਲੈ ਲਏ ਗਏ ਹਨ ਪਾਰਟੀ ਤੋਂ ਕਿ ਇੱਥੇ ਹੁਣ ਕੋਈ ਵੀ ਇਸ ਲਾਇਕ ਨਹੀਂ ਹੈਗਾ ਵੀ ਇਹ ਪਾਰਟੀ ਦੀ ਲੀਡਰਸ਼ਿਪ ਕਰ ਸਕੇ। ਸੋ ਇਸ ਨੂੰ ਲੈ ਕੇ ਨਵੀਆਂ ਭਰਤੀਆਂ ਸ਼ੁਰੂ ਹੋਣਗੀਆਂ, 6 ਮਹੀਨੇ ਦਾ ਟਾਈਮ ਜੋ ਹੈ ਇਹ ਦਿੱਤਾ ਗਿਆ ਹੈ। ਸੋ ਸੁਖਬੀਰ ਸਿੰਘ ਬਾਦਲ ਗੁਰਦੁਆਰਾ ਸਾਹਿਬਾਂ ਦੇ ਬਾਹਰ ਰਹਿਣਗੇ, ਦਰਬਾਰ ਸਾਹਿਬ ਦੇ ਬਾਹਰ ਰਹਿਣਗੇ ਤੇ ਜੋ ਹੈ ਇਹਨਾਂ ਦੀ ਕੱਪੜੇ ਹੋਣਗੇ, ਗਲ ਦੇ ਵਿੱਚ ਤਖਤੀ ਪਾਈ ਹੋਵੇਗੀ ਤੇ ਸੁਰੱਖਿਆ ਕਰਮਚਾਰੀ ਦੇ ਇਹਨਾਂ ਨੇ ਕੱਪੜੇ ਪਾ ਕੇ ਹੱਥ ਦੇ ਵਿੱਚ ਬਰਛੀ ਫੜ ਕੇ ਇਹਨਾਂ ਨੇ ਜੋ ਉੱਥੇ ਬੈਠਣਾ ਹੈ। ਸੋ ਇਸ ਦੌਰਾਨ ਜੋ ਜੋੜੇ ਸਾਫ਼ ਕਰਨ ਦੀ ਵੀ ਸੇਵਾ ਲਗਾਈ ਗਈ ਹੈ। ਹਾਲਾਂਕਿ ਇੱਥੇ ਬਹੁਤ ਸਾਰੀਆਂ ਜੋ ਚੀਜ਼ਾਂ ਸਾਹਮਣੇ ਆਈਆਂ ਹਨ ਕਿ ਬਹੁਤ ਸਾਰੀਆਂ, ਜੇਕਰ ਅਸੀਂ ਡੇਰਾ ਸਾਧ ਦੀ ਗੱਲ ਕਰੀਏ ਤਾਂ ਡੇਰਾ ਸਾਧ ਦਾ ਇੱਕ ਵੱਡਾ ਮੁੱਦਾ ਬਣਿਆ ਹੈ, ਲੰਬੇ ਸਮੇਂ ਤੋਂ ਵੱਡਾ ਮੁੱਦਾ ਬਣਿਆ ਹੈ ਕਿ ਆਖਿਰਕਾਰ ਡੇਰਾ ਰਾਮ ਰਹੀਮ ਦਾ ਜੋ ਸਾਧ ਸੀਗਾ ਉਹਨੂੰ ਕਿਉਂ ਸਖਤ ਸਜ਼ਾ ਨਹੀਂ ਦਿੱਤੀ ਗਈ। ਇੱਥੇ ਬਹੁਤ ਸਾਰੇ ਮੰਤਰੀ ਇਦਾਂ ਦੇ ਸੀ ਜਿਹੜੇ ਕਹਿੰਦੇ ਵੀ ਅਸੀਂ ਇਹ ਕੀਤਾ ਨਹੀਂ ਹੈਗਾ, ਸਾਨੂੰ ਇਹ ਸਾਰੀਆਂ ਚੀਜ਼ਾਂ ਪਤਾ ਸੀਗੀਆਂ। ਜੇਕਰ ਅਸੀਂ ਗੁਰੂ ਸਾਹਿਬ ਦੀ ਪੋਸ਼ਾਕ ਦੀ ਗੱਲ ਕਰੀਏ ਪਹੁੰਚਾਉਣ ਦੀ, ਜਾਂ ਫਿਰ ਸੁਖਬੀਰ ਸਿੰਘ ਬਾਦਲ ਦੇ ਘਰ ਬੁਲਾ ਕੇ ਜਥੇਦਾਰਾਂ ਨੂੰ, ਉਸ ਸਮੇਂ ਦੇ ਜਥੇਦਾਰਾਂ ਨੂੰ ਮਾਫੀ ਦਿਵਾਉਣ ਦੀ ਗੱਲ ਕਰੀਏ ਡੇਰਾ ਸਾਧ ਨੂੰ, ਤਾਂ ਇਹ ਸਾਰੀਆਂ ਗੱਲਾਂ ਜੋ ਅੱਜ ਕਬੂਲੀਆਂ ਗਈਆਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ। ਸੋ ਅੱਜ ਦਾ ਦਿਨ ਵੱਡਾ ਦਿਨ ਤੇ ਇਹ ਧਾਰਮਿਕ ਸਜ਼ਾਵਾਂ ਜੋ ਹਨ ਇਹ ਇਹਨਾਂ ਨੂੰ ਸੁਣਾਈਆਂ ਗਈਆਂ ਹਨ।
ਸੇਵਾ ਲਈ ਹੈ, ਕਿਉਂਕਿ ਜੇ ਗੁਰ ਝਿੜਕੇ ਤਾਂ ਮਿੱਠਾ ਲਾਗੇ, ਜੇ ਬਖਸ਼ੇ ਗੁਰ ਵਡਿਆਈ। ਇਸ ਕਰਕੇ ਜੋ ਹੁਕਮ ਹੈ ਪ੍ਰਵਾਨ ਹੈ।
ਸਾਈਡ ਤੇ।
ਜੋ ਹੁਕਮ ਹੈ ਉਹੀ ਕਹਾ।
ਸਾਹਿਬ, ਕਿੱਦਾਂ ਦੇਖ ਰਹੇ ਹੋ ਜਿਹੜਾ ਫੈਸਲਾ ਆਇਆ?
ਫੈਸਲਾ ਬਹੁਤ ਵਧੀਆ ਹੋਇਆ। ਫੈਸਲਾ ਬਹੁਤ ਵਧੀਆ ਹੋਇਆ। ਜੋ ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ, ਉਸ ਹੁਕਮ ਦੀ ਪਾਲਣਾ ਕਰਾਂਗੇ।
ਮਨਜ਼ੂਰ ਹੈ ਜੀ ਜੋ ਫੈਸਲਾ?
ਪ੍ਰਵਾਨ, ਪ੍ਰਵਾਨ, ਪ੍ਰਵਾਨ।
ਇਹਦੇ ਨਾਲ ਅਕਾਲੀ ਦਲ ਨੂੰ ਹੋਂਦ ਚਾਹੀਦੀ ਜੀ ਹੁਣ ਅਕਾਲੀ ਦਲ।
ਅਕਾਲੀ ਦਲ ਨੂੰ ਕੋਈ ਜੰਮਿਆ ਨਹੀਂ ਮਾਰਨ ਵਾਲਾ।
ਬਹੁਤ ਪਿੱਛੇ ਚੱਲ
ਅਕਾਲੀ ਦਲ ਅੱਜ ਤੱਕ ਬੜੇ ਹਮਲੇ ਹੋਏ ਨੇ ਅਕਾਲੀ ਦਲ ਤੇ। ਅਕਾਲੀ ਦਲ ਨਹੀਂ ਗਾ ਕਦੇ ਮੁੱਕਦਾ। ਅਕਾਲੀ ਦਲ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ ਨਾਲ ਬਣਿਆ। ਇਹਦੀਆਂ ਜੜ੍ਹਾਂ ਪਤਾਲ 'ਚ ਨੇ। ਐਮਰਜੈਂਸੀ ਵਿੱਚ ਵੀ ਇਹਦੀਆਂ ਜੜ੍ਹਾਂ ਪੁੱਟਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਹਨੇ ਹਿੰਦੁਸਤਾਨ ਦੀ ਸਰਕਾਰ ਦੀਆਂ ਜੜ੍ਹਾਂ ਪੁੱਟ ਦਿੱਤੀਆਂ।
ਜਿਹੜੀ ਗਲਤੀਆਂ ਹੋਈਆਂ ਸੀ, ਉਹ ਗਲਤੀਆਂ ਸਾਰੀਆਂ ਮੰਨ ਲਈਆਂ ਗਈਆਂ ਜੀ। ਕੀ ਲੱਗਦਾ ਕਿ ਇਸ ਤਰ੍ਹਾਂ ਗਲਤੀਆਂ ਪਹਿਲਾਂ ਮੰਨ ਲੈਣੀਆਂ ਚਾਹੀਦੀਆਂ ਸੀ?
ਦੇਖੋ, ਅਸੀਂ ਤਾਂ 2017 ਤੋਂ ਬਾਅਦ ਦੇ ਕਹਿ ਰਹੇ ਹਾਂ ਕਿ ਗਲਤੀਆਂ ਮੰਨਣੀਆਂ ਚਾਹੀਦੀਆਂ ਤੇ ਬੜਾ ਸਮਾਂ ਲੱਗ ਗਿਆ, ਉਹ 'ਚ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਨੁਕਸਾਨ ਹੋਇਆ ਤੇ ਇਸ ਤੋਂ ਬਾਅਦ ਮੈਂ ਹੋਰ ਕੁਝ ਨਹੀਂ।
ਇਸ ਦੇ ਨਾਲ ਫਰਕ ਪਏਗਾ?
ਦੇਖੋ, ਇਹ ਤਾਂ ਹੁਣ ਸੰਗਤ ਦੇ ਹੈਗਾ, ਹੁਣ ਸੰਗਤ ਨੇ ਕੀ ਉਹ ਤੇ ਅਸਰ ਹੋਏਗਾ ਤਾਂ ਸੰਗਤ ਦੱਸ ਸਕਦੀ ਹੈ। ਹੁਣ ਅਸੀਂ ਤਾਂ ਜੋ ਹੁਕਮ ਲੱਗਿਆ ਉਹਦੇ ਤਾਬਿਆਦਾਰ ਹਾਂ ਸਾਰੇ। ਢੀਂਡਸਾ ਸਾਹਿਬ ਵੀ ਇੱਥੇ ਆਏ ਨੇ, ਉਹ ਪੂਰੀ ਸੇਵਾ ਜਿਹੜੀ ਹੈ ਜਿਸ ਜਿਹੜੀ ਸੌਂਪੀ ਗਈ ਪੂਰੀ ਕਰਨ।
ਕੀ ਸ਼੍ਰੋਮਣੀ ਅਕਾਲੀ ਦਲ ਹੁਣ ਇੱਕ ਜਗ੍ਹਾ ਤੇ ਨਜ਼ਰ ਆਏਗੀ ਸਾਰੀ?
ਦੇਖੋ, ਜਦ ਮੈਂ ਇੱਕੋ ਗੱਲ ਕਹਿੰਦੀ ਵੀ ਸਿੰਘ ਸਾਹਿਬ ਦਾ ਹੁਕਮ ਸਭ ਨੂੰ ਪ੍ਰਵਾਨਿਤ ਹੈ, ਤਾਂ ਉਸ ਤੋਂ ਫਿਰ ਦੋ ਗੱਲ ਕੋਈ ਰਹੀ ਨਹੀਂ।
ਅਸੀਂ ਥੋੜਾ ਲੇਟ ਆਏ ਜੀ, 2 ਮਿੰਟ ਰੱਖ ਲਓ। ਆਦੇਸ਼ ਦਿੱਤਾ ਗਿਆ ਏਕੇ ਦਾ, ਗਈਆਂ, ਕਿਸ ਤਰ੍ਹਾਂ ਦੇਖਦੇ ਹੋ?
ਇੱਧਰ ਆ ਓਏ।
ਦੇਖੋ, ਮੈਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਜੋ ਫੈਸਲਾ ਅਕਾਲ ਤਖਤ ਸਾਹਿਬ ਤੋਂ ਹੋਇਆ ਹੈ, ਉਹ ਹਰ ਸਿੱਖ ਦੀ ਡਿਊਟੀ ਹੈ ਵੀ ਉਹਨੂੰ ਸਿਰ ਨਿਵਾ ਕੇ ਮੰਨੇ। ਸੋ ਜੋ ਹੁਕਮ ਕੀਤਾ ਹੈ, ਉਹਨੂੰ ਅਸੀਂ ਇਨ ਬਿਨ ਮੰਨਾਂਗੇ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਵੱਲੋਂ ਜੋ ਵੀ ਫੈਸਲਾ ਲਿਆ ਗਿਆ, ਸਮੁੱਚੀ ਸੰਗਤ ਨੇ ਤੇ ਜਿਨ੍ਹਾਂ ਨੂੰ ਤਲਬ ਕੀਤਾ ਸੀ ਉਹਨਾਂ ਨੇ ਸਿਰ ਝੁਕਾ ਕੇ ਉਹਦਾ ਸਨਮਾਨ ਵੀ ਕੀਤਾ ਤੇ ਉਸ ਗੱਲ ਨੂੰ ਹਮੇਸ਼ਾ ਇਹ ਇੱਕ ਸਿੱਖ ਆ ਜਿਹੜਾ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਆਪਣੇ ਕੀਤੇ ਗੁਨਾਹਾਂ ਦੀ ਕਹਿੰਦੇ ਹੁੰਦੇ ਆ ਕਬੂਲ ਵੀ ਕਰਦਾ ਤੇ ਉਹਦੀ ਸਜ਼ਾ ਵੀ ਪ੍ਰਾਪਤ ਕਰਦਾ ਤੇ ਉਹ ਵੀ ਸਿਰ ਝੁਕਾ ਕੇ ਕਰਦਾ। ਇਹ ਜਿਹੜਾ ਸਿਧਾਂਤ ਹੈ ਸਿਰਫ ਸਿੱਖਾਂ ਕੋਲ ਹੀ ਆ ਐਡਾ ਵੱਡਾ ਸਿਧਾਂਤ, ਜਿਹਦੇ ਬਰਾਬਰ ਹੋਰ ਕੋਈ ਹੈ ਨਹੀਂ।
ਕੀ ਕੀ ਸਜ਼ਾਵਾਂ ਦਿੱਤੀਆਂ ਗਈਆਂ ਨੇ?
ਉਹ ਸਜ਼ਾਵਾਂ ਤੁਸੀਂ ਸਾਰੀਆਂ ਲਾਈਵ ਤੇ ਸੁਣ ਲਈਆਂ ਨੇ।
ਗਰੇਵਾਲ ਸਾਹਿਬ, ਕਿਉਂਕਿ ਇਹਦੇ ਵਿੱਚ ਖਾਸ ਗੱਲ ਇਹ ਵੀ ਹੋਈ ਹੈ ਕਿ ਨਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕਰਨ ਦੀ ਗੱਲ ਕਹੀ ਗਈ ਕਿ ਨਵੀਂ ਰਿਕਰੂਟਮੈਂਟ ਕੀਤੀ ਜਾਵੇ, ਰਿਕਰੂਟਮੈਂਟ ਬੜੀ ਫੇਅਰ ਹੋਵੇ।
ਉਹਦਾ ਅਕਾਲੀ ਦਲ ਦੀ ਜਿਹੜੀ ਚੋਣ ਆ ਉਹ ਪੈਂਡਿੰਗ ਹੈ ਹੀ ਆ, ਉਸ ਕਰਕੇ ਚੋਣ ਹੋਣੀ ਹੋਣੀ।
ਕਿਉਂਕਿ ਪ੍ਰਧਾਨ ਸਾਹਿਬ ਨੇ ਅਸਤੀਫਾ ਵੀ ਦਿੱਤਾ, ਹਾਲੇ ਤੱਕ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ ਗਿਆ ਸੀ ਔਰ ਇਹ ਵੀ ਕਿਹਾ ਗਿਆ ਕਿ ਸਾਰੇ ਅਸਤੀਫੇ ਪ੍ਰਵਾਨ ਕਰਕੇ ਉਹਨਾਂ ਨੂੰ ਇਸ ਤੋਂ ਬਾਹਰ ਕੀਤਾ ਜਾਵੇ।
ਜੋ ਸਿੰਘ ਸਾਹਿਬ ਨੇ ਹੁਕਮ ਲਾਤਾ, ਅਕਾਲੀ ਦਲ ਉਹ ਤੇ ਪੂਰਾ ਪਹਿਰਾ ਦੇਗਾ।
ਸੋ ਅੱਜ ਦਾ ਦਿਨ ਇਤਿਹਾਸ ਦੇ ਲਈ ਇੱਕ ਵੱਡਾ ਦਿਨ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹ ਫੈਸਲਾ ਆਇਆ ਹੈ। ਹਾਲਾਂਕਿ ਬਹੁਤ ਸਾਰੇ ਜੋ ਕੌਮ ਦੇ ਹਮਾਇਤੀ ਹਨ, ਉਹਨਾਂ ਨੂੰ ਇਹ ਅਜੇ ਵੀ ਸੰਤੁਸ਼ਟੀ ਨਹੀਂ ਹੋਈ ਹੈ ਕਿ ਇਹਨਾਂ ਨੇ ਇੰਨੇ ਬਜਰ ਗੁਨਾਹ ਕੀਤੇ ਨੇ, ਇਹਨਾਂ ਨੂੰ ਹੋਰ ਸਖਤ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਸੀ। ਪਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਸਜ਼ਾਵਾਂ ਦਿੱਤੀਆਂ ਗਈਆਂ ਹਨ, ਉਹ ਉਹਨਾਂ ਨੂੰ ਲੱਗਦਾ ਹੈ ਕਿ ਗੁਰੂ ਸਾਹਿਬ ਦੀ ਮਰਿਆਦਾ ਨੂੰ ਮੰਨਦੇ ਹੋਏ ਉਹਨਾਂ ਦੇ ਭਾਣੇ ਦੇ ਵਿੱਚ ਰਹਿ ਕੇ ਉਹਨਾਂ ਨੂੰ ਮੰਨਣੀਆਂ ਪੈਣੀਆਂ ਨੇ ਤੇ ਉਹਨਾਂ ਨੇ ਇਹ ਉਹਨਾਂ ਦੇ ਗੁਨਾਹ ਦੇਖਦੇ ਹੋਏ ਉਹਨਾਂ ਨੂੰ ਅੱਗੇ ਤੋਂ ਵੀ ਤਾੜਨਾ ਕੀਤੀ ਹੈ ਕਿ ਅੱਗੇ ਤੋਂ ਉਹ ਇਦਾਂ ਦੇ ਗੁਨਾਹ ਨਾ ਕਰਨ। ਤੇ ਦੂਜੀ ਗੱਲ, ਇੱਕ ਵੱਡੀ ਖਬਰ ਹੋਰ ਤੁਹਾਨੂੰ ਦੇ ਦਿੰਨੇ ਆ ਕਿ ਹਰਵਿੰਦਰ ਸਿੰਘ ਜੋ ਸਰਨਾ ਹਨ, ਉਹਨਾਂ ਨੂੰ ਵੀ ਇੱਥੇ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਇਸ ਦੇ ਨਾਲ ਹੀ ਵਿਰਸਾ ਸਿੰਘ ਵਲਟੋਹਾ ਵੱਲੋਂ ਜੋ ਬੀਤੇ ਦਿਨੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਸੀ, ਉਹਨਾਂ ਨੂੰ ਕਿਸੇ ਨੂੰ ਮੂੰਹ ਨਾ ਲਾਉਣ ਦੀ ਗੱਲ ਕੀਤੀ ਗਈ ਹੈ ਤੇ ਉਹਨਾਂ ਨੂੰ ਜਲਦ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਗਏ ਨੇ। ਸੋ ਅਕਾਲ ਚੈਨਲ ਵੱਲੋਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਪਲ ਪਲ ਦੀ ਰਿਪੋਰਟ ਦਈਏ ਤੇ ਸ਼੍ਰੀ ਅਕਾਲ ਤਖਤ ਸਾਹਿਬ ਅੱਜ ਜੋ ਜੋ ਵੀ ਹੋਇਆ ਹੈ, ਜੋ ਵੀ ਧਾਰਮਿਕ ਸਜ਼ਾਵਾਂ ਲੱਗੀਆਂ ਹੈ, ਜਿਸ ਖਬਰ ਦੀ, ਜਿਸ ਘੜੀ ਦੀ ਬਹੁਤ ਸਾਰੇ ਲੋਕਾਂ ਨੂੰ ਉਡੀਕ ਸੀ, ਉਹ ਘੜੀ ਅੱਜ ਆਈ ਹੈ। ਤੇ ਤੁਸੀਂ ਬਣੇ ਰਹੋ ਅਕਾਲ ਚੈਨਲ ਦੇ ਨਾਲ, ਇਸੇ ਤਰੀਕੇ ਦੇ ਨਾਲ ਨਵੀਂ ਜਾਣਕਾਰੀ ਲਈ ਹਾਜ਼ਰ।